ਸੀਰੀਅਲ ਯੇ ਰਿਸ਼ਤਾ ਕਿਆ ਕਹਿਲਾਤਾ ਹੈ ਤੋਂ ਮਸ਼ਹੂਰ ਹੋਇਆ ਚਿਹਰਾ। ਜੀ ਹਾਂ, ਬਿਲਕੁਲ, ਅਸੀਂ ਗੱਲ ਕਰ ਰਹੇ ਹਾਂ ਹੀਨਾ ਖਾਨ ਦੀ। ਇਸ ਸੀਰੀਅਲ ਤੋਂ ਬਾਅਦ ਹੀਨਾ ਖਾਨ ਘਰ ਘਰ ਦੇ ਵਿੱਚ ਕਾਫੀ ਮਸ਼ਹੂਰ ਹੋ ਗਈ, ਲੋਕਾਂ ਦੀ ਇੱਕ ਪਸੰਦ ਬਣ ਗਈ। ਉਹਨਾਂ ਦਾ ਕਿਰਦਾਰ, ਉਹਨਾਂ ਦੇ ਜੋ ਲੁੱਕ ਸੀ, ਉਹ ਉਸ ਵੇਲੇ ਲੋਕਾਂ ਨੂੰ ਕਾਫੀ ਪਸੰਦ ਆਏ ਤੇ ਉਹਨਾਂ ਨੂੰ ਕਾਫੀ ਪਸੰਦ ਕੀਤਾ ਜਾਣ ਲੱਗਾ। ਇਸ ਸੀਰੀਅਲ ਤੋਂ ਬਾਅਦ ਘਰ ਘਰ ਦੇ ਵਿੱਚ ਹੀਨਾ ਖਾਨ ਦੀ ਵੱਖਰੀ ਪਛਾਣ ਬਣ ਗਈ। ਤਾਂ ਹੁਣ ਹੀਨਾ ਖਾਨ ਹਾਲ ਹੀ ਦੇ ਵਿੱਚ ਚਰਚਾਵਾਂ ਦੇ ਵਿੱਚ ਰਹੀ ਆਪਣੇ ਕੈਂਸਰ ਨੂੰ ਲੈ ਕੇ। ਕੈਂਸਰ ਦੇ ਵਿੱਚ ਜਿਸ ਤਰੀਕੇ ਦੀਆਂ ਪੋਸਟ ਉਹਨਾਂ ਨੇ ਸਾਂਝੀਆਂ ਕੀਤੀਆਂ, ਕਦੇ ਆਪਣੇ ਵਾਲ ਕਟਾਉਂਦੇ ਹੋਏ ਦੀ, ਉਸ ਵਾਲ ਦੀ ਵਿਗ ਬਣਾਉਂਦੇ ਹੋਏ ਦੀ, ਕਦੇ ਆਪਣੇ ਦੇਖਿਆ ਗਿਆ ਥੈਰੇਪੀਜ਼ ਲੈਂਦੇ ਹੋਏ, ਤਾਂ ਉਸ ਨੂੰ ਇੱਕ ਨਾਮ ਵੀ ਦੇ ਦਿੱਤਾ ਗਿਆ ਸ਼ੇਰ ਖਾਨ ਦਾ, ਕਿਉਂਕਿ ਉਹ ਜਿਸ ਤਰੀਕੇ ਦੇ ਨਾਲ ਆਪਣੀ ਬਿਮਾਰੀ ਦੇ ਨਾਲ ਲੜ ਰਹੀ ਸੀ, ਉਸ ਤਰੀਕੇ ਦੇ ਨਾਲ ਸ਼ਾਇਦ ਕੋਈ ਹਾਰ ਮੰਨ ਜਾਵੇ। ਆਪਣੀ ਬਿਮਾਰੀ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਦਰਦ ਦੇ ਵਿੱਚ ਹੋਣ ਤੋਂ ਬਾਅਦ ਵੀ ਉਹ ਆਪਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਜੀ ਰਹੀ ਸੀ। ਚਾਹੇ ਉਹ ਫੈਸ਼ਨ ਸ਼ੋਅ ਹੋਵੇ, ਚਾਹੇ ਉਹ ਆਪਣਾ ਕੰਮ ਹੋਵੇ, ਉਸਨੇ ਹਾਰ ਨਹੀਂ ਮਾਨੀ ਤੇ ਸ਼ੇਰ ਖਾਨ ਦੇ ਵਜੋਂ ਉਸ ਨੂੰ ਇੱਕ ਨਵੀਂ ਪਛਾਣ ਵੀ ਮਿਲ ਗਈ। ਤਾਂ ਹੁਣ ਇੱਕ ਨਵੀਂ ਪਛਾਣ ਹੋਰ ਮਿਲੀ ਹੈ ਹੀਨਾ ਖਾਨ ਨੂੰ, ਜਿਸ ਦੇ ਵਿੱਚ ਹਾਲ ਹੀ ਦੇ ਵਿੱਚ ਉਹਨਾਂ ਦੀ ਕੁਝ ਤਸਵੀਰਾਂ ਕਾਫੀ ਵਾਇਰਲ ਹੋ ਰਹੀਆਂ ਨੇ। ਵਾਇਰਲ ਤਸਵੀਰਾਂ ਹੈਗੀਆਂ ਨੇ ਉਹਨਾਂ ਦੇ ਵਿਆਹ ਦੀਆਂ। ਜੀ ਹਾਂ, ਬਿਲਕੁਲ, ਉਹਨਾਂ ਨੇ ਹੁਣ ਚੁੱਪ ਚਪੀਤੇ, ਯਾਨੀ ਕਿ ਗੁਪਚੁਪ ਤਰੀਕੇ ਦੇ ਨਾਲ ਜੋ ਵਿਆਹ ਕਰਾ ਲਿਆ। ਵਿਆਹ ਦੀਆਂ ਕੁਝ ਤਸਵੀਰਾਂ ਇਸ ਵੇਲੇ ਰੌਕੀ, ਉਹਨਾਂ ਦੇ ਬॉयਫ੍ਰੈਂਡ ਰੌਕੀ ਦੇ ਨਾਲ ਇਹ ਜਿਹੜੀਆਂ ਤਸਵੀਰਾਂ ਨੇ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਜਦੋਂ ਉਹ ਆਪਣੇ ਕੈਂਸਰ ਦੇ ਸਟੇਜ ਤੇ ਸੀ, ਚਾਹੇ ਉਹ ਥੈਰੇਪੀਜ਼ ਲੈ ਰਹੀ ਸੀ, ਚਾਹੇ ਉਹ ਘੁੰਮ ਫਿਰ ਰਹੀ ਸੀ, ਉਸ ਵੇਲੇ ਹੀਨਾ ਖਾਨ ਜ਼ਿਆਦਾਤਰ ਆਪਣੇ ਬॉयਫ੍ਰੈਂਡ ਰੌਕੀ ਦੇ ਨਾਲ ਹੀ ਦਿਖਾਈ ਦਿੱਤੀ। ਤਾਂ ਰੌਕੀ ਦੇ ਵੱਲੋਂ ਵੀ ਉਸ ਦੀ ਪੂਰੀ ਇੱਕ ਕਿਹਾ ਜਾ ਸਕਦਾ ਹੈ ਸੇਵਾ ਕੀਤੀ ਗਈ। ਉਸ ਦੇ ਜੋ ਉਸ ਵੇਲੇ ਸਿਹਤ ਸੀਗੀ ਕਾਫੀ ਨਾਜ਼ੁਕ ਬਣੀ ਹੋਈ ਸੀ, ਉਸ ਵੇਲੇ ਵੀ ਰੌਕੀ ਦੇ ਵੱਲੋਂ ਉਹਨਾਂ ਦੀ, ਯਾਨੀ ਕਿ ਉਹਨਾਂ ਦੇ ਹੁਣ ਹਸਬੈਂਡ ਦੇ ਵੱਲੋਂ ਕਾਫੀ ਉਸ ਵੇਲੇ ਸੇਵਾ ਕੀਤੀ ਗਈ ਸੀ। ਤਾਂ ਹੁਣ ਜਦੋਂ ਥੋੜੀ ਥੋੜੀ ਰਿਕਵਰ ਹੋਣ ਲੱਗ ਗਈ, ਤਾਂ ਹੁਣ ਉਹਨਾਂ ਦੇ ਵੱਲੋਂ ਵਿਆਹ ਰਚਾ ਲਿੱਤਾ ਗਿਆ। ਇਸ ਲੁੱਕ ਦੇ ਵਿੱਚ ਹੀਨਾ ਖਾਨ ਬੇਹੱਦ ਹੀ ਕਹਿਰ ਢਾਂਦੀ ਹੋਈ ਨਜ਼ਰ ਆ ਰਹੀ ਹੈ ਤੇ ਇੱਕ ਪੋਸਟ ਵੀ ਜਦੋਂ ਹੀਨਾ ਖਾਨ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਕੁਝ ਤਸਵੀਰਾਂ ਨੇ ਤੇ ਕਾਫੀ ਖੁਸ਼ ਇਸ ਦੇ ਵਿੱਚ ਹੀਨਾ ਦਿਖਾਈ ਦੇ ਰਹੀ ਹੈ। ਤੇ ਇਸ ਵਿੱਚ ਦੇਖਿਆ ਜਾ ਰਿਹਾ ਹੈ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਕੀਤੇ ਜਾ ਰਹੇ ਨੇ ਤੇ ਹੀਨਾ ਖਾਨ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਤੇ ਕੰਗ੍ਰੈਚੁਲੇਟ ਕੀਤਾ ਜਾ ਰਿਹਾ। ਸੋ ਲਗਾਤਾਰ ਜਦੋਂ ਇਹ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਲੋਕ ਕਾਫੀ ਪਸੰਦ ਕਰ ਰਹੇ ਨੇ, ਕਮੈਂਟਸ ਕਰ ਰਹੇ ਨੇ, ਵਧਾਈਆਂ ਦੇ ਰਹੇ ਨੇ। ਤਾਂ ਤੁਸੀਂ ਕਿਸ ਤਰੀਕੇ ਦੇ ਨਾਲ ਹੀਨਾ ਖਾਨ ਨੂੰ ਵਧਾਈ ਦੋਗੇ, ਯਾਨੀ ਕਿ ਸ਼ੇਰ ਖਾਨ ਜੋ ਕਿ ਹੁਣ ਵਿਆਹ ਦੇ ਬੰਧਨ 'ਚ ਬੰਨ੍ਹ ਚੁੱਕੀ ਹੈ, ਤੇ ਕਿਸ ਤਰੀਕੇ ਨਾਲ ਤੁਸੀਂ ਵਧਾਈ ਦੋਗੇ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ।